ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਤੁਸੀਂ ਸਭ ਠੀਕ ਹੋ? ਉਮੀਦ ਕਰਦੀ ਹਾਂ ਸਭ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਜਿਹੜੀ ਕਹਾਣੀ ਹੈ ਅਕਬਰ ਬੀਰਬਲ ਦੀ ਹੈ। ਪਹਿਲਾਂ ਵੀ ਤੁਸੀਂ ਬਹੁਤ kahaniya ਅਕਬਰ ਬੀਰਬਲ ਦੀਆਂ ਪੜ੍ਹੀਆਂ ਵੀ ਹੋਣਗੀਆਂ, ਟੀਵੀ ਤੇ ਸੀਰੀਅਲ ਵੀ ਬਹੁਤ ਦੇਖੇ ਹੋਣਗੇ, ਪਰ ਇਹ ਕਹਾਣੀ ਬਹੁਤ ਖਾਸ ਹੈ ਤੇ ਜਰੂਰ ਸੁਣਨਾ। ਮੇਰੀ video ਨੂੰ ਲਾਈਕ ਤੇ ਸ਼ੇਅਰ ਵੀ ਜਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜਰੂਰ ਕਰ ਦਿਓ ਜੀ। ਠੀਕ ਹੈ ਜੀ, ਤੇ ਕਹਾਣੀ ਆਪਾਂ ਸ਼ੁਰੂ ਕਰਦੇ ਹਾਂ। ਕਹਿੰਦੇ ਹਨ, ਇੱਕ ਵਾਰੀ ਦੀ ਗੱਲ ਹੈ, ਅਕਬਰ ਬਾਦਸ਼ਾਹ ਦੀ ਆਪਣੇ ਵਜ਼ੀਰ ਬੀਰਬਲ ਦੇ ਨਾਲ ਬਹਿਸ ਹੋ ਗਈ। ਬੀਰਬਲ ਨੇ ਅਕਬਰ ਨੂੰ ਕਿਹਾ, ਆਦਮੀ ਦਾ ਉਸਤਾਦ ਆਦਮੀ ਹੈ। ਅਕਬਰ ਕਹਿੰਦਾ ਹੈ, ਨਹੀਂ, ਆਦਮੀ ਕੁਦਰਤ ਵੱਲੋਂ ਬਣਿਆ ਬਣਾਇਆ ਆਉਂਦਾ ਹੈ ਅਤੇ ਉਸ ਵਿੱਚ ਜਨਮ ਤੋਂ ਹੀ ਸਾਰੇ ਗੁਣ ਮੌਜੂਦ ਹੁੰਦੇ ਹਨ। ਬੀਰਬਲ ਨੇ ਕਿਹਾ, ਮੈਂ ਤੁਹਾਡੀ ਗੱਲ ਦੇ ਨਾਲ ਸਹਿਮਤ ਨਹੀਂ ਹਾਂ। ਅਕਬਰ ਨੇ ਕਿਹਾ, ਆਪਣੀ ਗੱਲ ਦਾ ਸਬੂਤ ਦਿਓ। ਬੀਰਬਲ ਨੇ ਬਾਰਾਂ ਸਾਲਾਂ ਦੀ ਮੋਹਲਤ ਮੰਗੀ। ਅਕਬਰ ਨੇ ਮਨਜ਼ੂਰ ਕਰ ਲਈ। ਬੀਰਬਲ ਨੇ ਵੱਖ-ਵੱਖ ਘਰਾਂ ਤੋਂ ਦਸ ਵੀਹ ਦੁੱਧ ਪੀਂਦੇ ਬੱਚੇ ਇਕੱਠੇ ਕੀਤੇ ਤੇ ਉਹਨਾਂ ਦੀ ਪਰਵਰਿਸ਼ ਲਈ ਗੂੰਗੀਆਂ ਦਾਈਆਂ ਮੁਕੱਰਰ ਕੀਤੀਆਂ ਅਤੇ ਜੰਗਲ ਵਿੱਚ ਰਿਹਾਇਸ਼ ਦਾ ਇੰਤਜ਼ਾਮ ਵੀ ਕਰ ਲਿਆ ਅਤੇ ਨਾਲ ਹੀ ਕੁਝ ਜੰਗਲੀ ਜਾਨਵਰ ਵੀ ਰੱਖ ਦਿੱਤੇ। ਬਾਰਾਂ ਸਾਲ ਬਾਅਦ ਉਹਨਾਂ ਬੱਚਿਆਂ ਨੂੰ ਦਰਬਾਰ ਵਿੱਚ ਪੇਸ਼ ਕੀਤਾ ਗਿਆ। ਜਦੋਂ ਉਹਨਾਂ ਨੂੰ ਪੇਸ਼ ਕੀਤਾ, ਉਹ ਤਾਂ ਲੱਗੇ ਬਾਂਦਰਾਂ ਦੇ ਤਰ੍ਹਾਂ, ਹੋਰ ਜੰਗਲੀ ਜਾਨਵਰਾਂ ਦੀ ਤਰ੍ਹਾਂ ਬੋਲੀਆਂ ਬੋਲਣ। ਅਕਬਰ ਨੂੰ ਬੀਰਬਲ ਦੀ ਗੱਲ ਤੇ ਯਕੀਨ ਹੋ ਗਿਆ। ਸੋ ਕਹਿਣ ਦਾ ਮਤਲਬ ਇਹ ਹੈ ਕਿ ਸਾਨੂੰ ਕਹਿੰਦੇ ਹੁੰਦੇ ਨੇ, ਬੰਦਾ ਪਹਿਲਾਂ ਨਹੀਂ, ਜੋ ਸਾਨੂੰ ਜਿੱਦਾਂ ਦੇ ਮਾਹੌਲ ਦੇ ਵਿੱਚ ਅਸੀਂ ਰਹਿੰਦੇ ਹਾਂ, ਸਾਨੂੰ ਉੱਦਾਂ ਦਾ ਹੀ ਇਨਸਾਨ ਬਣ ਜਾਂਦਾ ਹੈ। ਤਾਂ ਹੀ ਕਹਿੰਦੇ ਆ ਕਿ ਬੱਚੇ ਤਾਂ ਕੱਚੇ ਹੀ ਮਿੱਟੀ ਦੇ ਭਾਂਡੇ ਵਾਂਗੂ ਹੁੰਦੇ ਆ, ਆਪਾਂ ਇਹਨੂੰ ਜਿੱਦਾਂ ਵੀ ਚਾਹੀਏ ਢਾਲ ਸਕਦੇ ਹਾਂ। ਸੋ ਕਹਿੰਦੇ ਹਨ ਕਿ ਆਦਮੀ ਦਾ ਉਸਤਾਦ ਆਦਮੀ ਹੀ ਹੁੰਦਾ ਹੈ ਤੇ ਜੇਕਰ ਕਹਿੰਦੇ ਹੁੰਦੇ ਆ ਉਹ ਗੁਰੂ ਨੇਕ ਹੈ ਤਾਂ ਉਸ ਦਾ ਸ਼ਾਗਿਰਦ ਵੀ, ਉਸ ਦੀ ਜੋ ਹਾਲਤ ਹੈ ਉਹ ਗੁਰੂ ਉਹਦੀ ਜ਼ਰੂਰ ਬਦਲ ਜਾਂਦੀ ਹੈ। ਜਿਸ ਮੰਜ਼ਿਲ ਤੱਕ ਗੁਰੂ ਜਾਂਦਾ ਹੈ ਤੇ ਉਸ ਮੰਜ਼ਿਲ ਤੇ ਸਿੱਖ ਨੂੰ ਵੀ ਜ਼ਰੂਰ ਲੈ ਕੇ ਜਾਂਦਾ ਹੈ। ਸੋ ਕਹਿਣ ਦਾ ਮਤਲਬ ਇਹ ਹੈ ਕਿ ਸਾਨੂੰ ਆਪਣੇ ਜੇ ਬੱਚੇ ਸਾਡੇ ਬੱਚੇ ਆ, ਜਿੱਦਾਂ ਦਾ ਸਾਡੇ ਘਰ ਦਾ ਮਾਹੌਲ ਹੋਊਗਾ ਨਾ, ਸਾਡੇ ਬੱਚੇ ਵੀ ਉੱਦਾਂ ਦੇ ਹੋਣਗੇ। ਸਾਨੂੰ ਆਪਣੇ ਘਰਾਂ ਦਾ ਮਾਹੌਲ ਜ਼ਰੂਰ ਠੀਕ ਠਾਕ ਰੱਖਣਾ ਚਾਹੀਦਾ ਹੈ। ਜੇ ਕੋਈ ਗੱਲ ਹੋ ਵੀ ਜਾਂਦੀ ਆ ਨਾ, ਸਾਨੂੰ ਬੱਚਿਆਂ ਦੇ ਸਾਹਮਣੇ ਨਹੀਂ ਕਰਨੀ ਚਾਹੀਦੀ। ਪਰ ਸਾਡੇ ਤਾਂ ਹੁਣ ਇੱਦਾਂ ਦੇ ਹਾਲਾਤ ਹੋਏ ਪਏ ਆ ਕਿ ਅਸੀਂ ਬੱਚਿਆਂ ਦੇ ਸਾਹਮਣੇ ਲੜਾਈ ਝਗੜਾ, ਅਗਲੇ ਦੇ ਵਾਲ ਪੱਟਣ ਤੱਕ ਜਾਂਦੇ ਹਾਂ ਅਤੇ ਉਹੀ ਜਿਹੜੇ ਅਸਰ ਆ ਸਾਡੇ ਬੱਚਿਆਂ 'ਤੇ ਪੈਂਦਾ ਆ। ਜੇ ਅਸੀਂ ਬੱਚਿਆਂ ਦੇ ਸਾਹਮਣੇ ਬਾਣੀ ਪੜ੍ਹਾਂਗੇ, ਰੱਬ ਦਾ ਨਾਂ ਲਵਾਂਗੇ, ਭਜਨ ਸਿਮਰਨ ਕਰਾਂਗੇ, ਜ਼ਰੂਰ ਉਹ ਤੁਸੀਂ ਦੇਖਿਓ।
ਵੱਡਿਆਂ ਦੀ ਰੀਸ ਜ਼ਰੂਰ ਕਰਨਗੇ। ਜੇ ਤੁਸੀਂ ਭਜਨ ਸਿਮਰਨ ਕਰੋਗੇ ਨਾ, ਤਾਂ ਉਹ ਵੀ ਜ਼ਰੂਰ ਅੱਖਾਂ ਮੀਟ ਕੇ ਬੈਠਣਗੇ। ਜੇ ਤੁਸੀਂ ਬਾਣੀ ਪੜ੍ਹੋਗੇ ਤਾਂ ਉਹ ਵੀ ਕਹਿਣਗੇ, ਸਾਨੂੰ ਗੁਟਕਾ ਸਾਹਿਬ ਦਿਓ, ਅਸੀਂ ਵੀ ਵਾਹਿਗੁਰੂ ਕਰਨਾ ਹੈ। ਤੋ ਗੱਲ ਤੇ ਇਹ ਆ ਵੀ ਜਿੱਦਾਂ ਦਾ ਮਾਹੌਲ ਹੋਵੇ, ਉੱਦਾਂ ਦਾ ਹੀ ਇਨਸਾਨ ਬਣ ਜਾਂਦਾ ਹੈ। ਜੇ ਤੁਹਾਨੂੰ ਮੇਰੀ ਕਹਾਣੀ ਵਧੀਆ ਲੱਗੀ ਹੋਵੇ, ਮੇਰੀ video ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਧੰਨਵਾਦ ਜੀ।